ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ 'ਚ ਇੱਕ ਕ੍ਰਾਸ ਬੱਚੀ ਤਾਜੀ ਸੂਈ ਵੀ ਤੇ ਦੋ ਦਿਖਾਵਾਂਗੇ ਜਰਸੀਆਂ, ਇੱਕ ਦਿਖਾਵਾਂਗੇ ਤੁਹਾਨੂੰ ਨਗੀਨਾ ਜਰਸੀ ਪੰਜਾਬ ਵਾਲੀ। ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਹਾਦਰ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ ਆਪਣਾ।
9948 ਬਾਈ 10197 ਜੀ।
9914810197।
ਹਾਂ, 98787 32010 ਜੀ।
9878732010।
10 ਜੀ।
ਆਪਣਾ ਵਪਾਰ ਦਾ ਕੰਮ ਹੈ ਜੀ?
ਵਪਾਰ ਦਾ ਕੰਮ ਬਾਈ।
ਪਹਿਲੇ ਨੰਬਰ ਤੇ ਆਪਾਂ ਜਰਸੀ ਦੇਖੀਏ ਨਾ, ਨਗੀਨਾ ਹੀ।
ਹਾਂਜੀ ਹਾਂਜੀ ਬਾਈ।
ਇਹ ਆਪਣੀ ਦੰਦੋਂ ਕਿਵੇਂ ਹੈ ਜੀ?
ਇਹ ਬਾਈ ਦੁੱਧ ਦੰਦ ਦੀ ਮੰਨੋ ਜੀ, ਦੁੱਗ ਦੇ ਦੰਦ ਵੱਛੀ ਚੱਕਦੀ ਹੈ ਜੀ ਹਲੇ।
ਠੀਕ ਹੈ, ਦੰਦ ਤੋੜੇ ਆ ਹਜੇ।
ਹਾਂ, ਦੰਦ ਤੋੜੇ ਆ ਜੀ, ਚੱਕਣ ਲੱਗੇ ਜੀ, ਇੱਕ ਦੰਦ ਦਿਖਾਉਣ ਲੱਗੇ ਜੀ ਹਜੇ।
ਠੀਕ ਹੈ, ਪਲੂਣ ਪਹਿਲਾ ਸੂਆ ਸੂਰੀ ਆ।
ਪਲੂਣ ਪਹਿਲਾ ਸੂਆ ਬਾਈ ਜੀ, ਠੰਡੀ ਸੀਲ ਬਹੁਤ ਜ਼ਿਆਦਾ ਹੈ ਜੀ।
ਠੀਕ ਹੈ, ਤੇ ਲੇਵਾ ਲੂਵਾ ਬੜਾ ਤਕੜਾ ਅੱਗੇ ਪਿੱਛੇ ਦਾ ਹਨਾ।
ਹਾਂਜੀ ਹਾਂਜੀ। ਮਹਾ ਬਾਈ ਤੁਸੀਂ ਕਮਾਲ ਕਰ ਦੋ, ਦੇਖਣ ਵਾਲੀ ਚੀਜ਼ ਹੈ ਜੀ ਇਹ ਨਗੀਨਾ, ਪਾਲਣ ਵਾਲਾ, ਬੱਚੇ ਲੈਣ ਵਾਲਾ ਜੀ ਨਗੀਨਾ ਇਹ।
ਸੋ ਜਿਹੜੇ ਵੀਰ ਕਹਿੰਦੇ ਕਿ ਬਰੀਡ ਵਾਲੀ ਜਰਸੀ ਲੈਣੀ ਆਪਾਂ, ਤੇ ਦਿਨ ਕਿਆ ਕੱਢਦੀ ਆ ਹਜੇ?
ਹਾਂਜੀ ਹਾਂਜੀ। ਦਿਨ ਬਾਈ ਜੀ ਇਹਦੇ 25 ਤਰੀਕ ਨੂੰ ਦਿਨ ਪੂਰੇ ਦੱਸਦੇ ਜੀ ਮਾਲਕ।
ਤੇ ਬਣ ਬਣ ਕਮਲੀ ਹੋ ਜੂ ਫਿਰ ਤਾਂ ਉਹ ਦਿਨ।
ਹਾਂਜੀ ਹਾਂਜੀ ਹਾਂਜੀ। ਹੁਣ ਠੰਡੀ ਸੀ ਲੈਣੀ ਆ ਬਾਈ, ਚਾਹੇ ਜਵਾਕ ਲੰਗੀ ਚੰਨ ਵੇਚਦੀ ਜੀ ਆ ਤਾਂ ਅਸੀਂ ਭਲਾਈਆਂ ਪਾ ਗਈ।
ਠੀਕ, ਕੀ ਰਿਕਾਰਡ ਦੱਸਿਆ ਮਾਲਕਾਂ ਨੇ ਆਪਣੀ ਮਾਂ ਵਗੈਰਾ ਵੀ, ਅੰਦਾਜ਼ਾ ਦੁੱਧ ਕਿੰਨਾ?
ਰਿਕਾਰਡ ਬਾਈ ਜੀ ਦੀ ਮਾਂ ਖੜੀ ਹੈ ਜੀ ਫਾਰਮ ਦੇ ਵਿੱਚ, ਵੱਛੀ ਖੜੀ ਹੈ ਜੀ ਹਜੇ।
ਠੀਕ ਹੈ,
ਇਹ ਪਹਿਲੇ ਸੂਏ ਦੀ ਵੱਛੀ ਹੈ ਜੀ, ਦੂਜਾ ਸੂਆ ਹਲੇ ਉਹਦੀ ਸੂਈ ਵੀ ਹੈ ਜੀ ਗਾਂ।
ਕਿੰਨਾ ਕੁ ਦੁੱਧ?
ਇਹਦੀ ਮਾਂ ਥੱਲੇ ਇਸ ਟਾਈਮ 33 ਕਿਲੋ ਦੀ ਚਵਾਈ ਹੈ ਜੀ।
ਠੀਕ ਹੈ, ਦੂਜੇ ਸੇ 33 ਕਿਲੋ ਦੁੱਧ ਦਿੱਤਾ।
33 ਕਿਲੋ ਦੀ ਚਵਾਈ ਹੈ ਜੀ ਇਹਦੀ ਮਾਂ ਥੱਲੇ।
ਇਹ ਤੋਂ ਕਿੰਨਾ ਗੈਸ ਲਾ ਸਕਦੇ ਆਪਾਂ?
ਇਹ ਤੋਂ ਗੈਸ ਬਾਈ ਜੀ ਜਿਹੜੇ ਹਿਸਾਬ ਨਾਲ ਇਹਦੇ ਚ ਬਰੀਕੀਆਂ ਨੇ ਜੀ, ਟੱਚ ਆਰਡਰ ਹੈ ਜੀ, ਨਾ ਬੜਾ 30 ਕਿਲੋ ਵੱਛੀ ਦੁੱਧ ਦੇਊਗੀ ਜੀ, ਦੇਊਗੀ।
ਠੀਕ ਹੈ, ਕਹਿੰਦਾ ਆਪਾਂ 25 ਤੋਂ ਪਾਰ ਵਾਲੀ ਤਾਂ ਹੈਗੀ ਹੈ।
ਹਾਂਜੀ ਹਾਂਜੀ। ਮਾਂਗਰ ਮੂਹਰੇ ਦਾ ਲੇਵਾ ਜੀ।
ਤੋਰਿਓ ਵੀ ਬਾਹਰ ਨੂੰ ਇਹਨੂੰ।
ਤੋਰ ਵੀ।
ਤੇ ਇਹਦਾ ਆਪਾਂ ਰੇਟ ਬਾਜ਼ਾਰ ਕੀ ਰੱਖਿਆ ਜੀ?
ਰੇਟ ਬਾਜ਼ਾਰ ਬਾਈ ਇਹਦਾ ਫੋਨ ਤੇ ਕਰਾਂਗੇ ਜੀ, ਜਾਇਜ਼ ਹੋਊਗਾ ਜੀ, ਜਮਾ ਦੇਣ ਲੈਣ ਵਾਲੀ ਜੀ।
ਜਾਇਜ਼ ਹੀ ਹੋਊਗਾ। ਠੀਕ ਹੈ, ਇਹਦਾ ਕੋਈ ਕਿਹੜਾ ਲੱਗਿਆ ਉਹ ਤਾਂ ਨਹੀਂ ਪਤਾ ਆਪਾਂ ਨੂੰ।
ਨਹੀਂ ਬਾਈ, ਉਹ ਚੀਜ਼ ਚ ਆਪਾਂ ਪੈਣਾ ਨਹੀਂ ਜੀ, ਐਵੇਂ ਝੂਠ ਤਮਾਨ ਬੋਲੀ ਚੱਲੀ, ਉਹਨਾਂ ਗੱਲਾਂ ਦਾ ਕੋਈ ਤੰਤ ਨਹੀਂ ਜੀ।
ਠੀਕ ਹੈ, ਸੋ ਵੀਰੋ ਚੀਜ਼ ਦੇਖੋ ਤੇ ਦੇਖ ਕੇ ਪੈਸੇ ਲਾਓ ਤੇ ਖਰੀਦੋ, ਪਰ ਜੋ ਚੀਜ਼ ਖਰੀਦੋਗੇ ਮਨ ਖੁਸ਼ ਹੋਊਗਾ ਦੇਖ ਕੇ। ਤੇ ਮੂੰਹ ਮੱਥਾ ਟੋਆ ਟਾ ਦੇਖੋ ਬੱਚੀ ਦੇ, ਚੰਗਾ ਚਾਪੜ ਵਰਗੀ, ਨਿੱਕਾ ਨਿੱਕਾ ਕੰਨ ਤੇ ਬਾਕੀ ਲੇਵੇ ਦੀ ਬੜੀ ਸੁਥਰੀ ਆ। ਸੋ ਥਾਣ ਦੇਖ ਸਕਦੇ ਜਮਾ ਹੱਥੀ ਚਵਾਈ ਵਾਲਾ ਮੋਟਾ ਮੋਟਾ ਥਣ ਆ ਜਮਾ, ਚਾਹੇ ਮਸ਼ੀਨੀ ਚੋਲੋ ਚਾਹੇ ਹੱਥੀ।
ਤੋਰ ਤੋਰ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਚੰਗਾ ਸੋਹਣਾ ਸਾਫ ਸੁਥਰਾ ਤੇ ਪ੍ਰਿੰਟ ਪ੍ਰਿੰਟ ਦੇਖੋ ਤੇ ਪੂਰਾ ਫਿਟਨੈਸ ਵਾਲਾ ਕੰਪੈਕਟ ਹਵਾਨਾ, ਮੋਟਾ ਮੋਟਾ ਥਣ ਆ। ਪਲੂਣ ਪਹਿਲਾ ਸੂਆ ਸੂਰੀ ਆ, ਸੂਣ ਦੇ ਵਿੱਚ ਇਹਦੇ ਅੱਜ 7-8 ਦਿਨ ਬਾਕੀ ਪਏ ਹੈਗੇ। ਸੋ ਬਾਕੀ ਕੱਦ ਕਾਠ ਤੇ ਜਿੰਦ ਜਾਨ ਬਰੀਡ ਬੂਡ ਦੇਖੋ, ਫਿਟਨੈਸ ਵਾਲਾ ਲੇਵਾ ਅੱਗੇ ਪਿੱਛੇ ਦਾ। ਸੋ ਵੀਰੋ ਫੇਸ ਬਿਊਟੀ ਵਗੈਰਾ ਦੇਖੋ ਬੱਚੀ ਦੀ, ਕਿਆ ਬਾਤਾਂ, ਪੂਰੀ ਸਾਫ ਸੁਥਰੀ, ਪਹਿਲਾ ਸੂਆ, ਦੁੱਗ ਦੇ ਦੰਦ ਜੇ ਕੱਢਦੀ ਪਈ ਆ, ਸੈ ਸੂਜ ਤੇ ਵੱਡੀ ਵੱਡੀ ਬਹੁਤ ਆ। ਸੋ ਬਾਕੀ ਥਣ ਥੂਣ ਦੇਖੋ, ਗੁਲਾਬੀ ਥਣ ਆ। ਪਹਿਲੇ ਸੂਏ ਵੀਰ ਕਹਿੰਦਾ ਕਿ 27-28 ਕਿਲੋ ਦੁੱਧ ਇਹਨੇ ਪਾ ਦੇਣਾ, ਕਹਿੰਦਾ ਬਾ ਚਾਹੇ ਬੇਸ਼ੱਕ ਕੋਈ 25 ਕਿਲੋ ਦੁੱਧ ਮੰਨ ਕੇ ਲੈ ਲੇ। ਮੋਟਾ ਮੋਟਾ ਥਣ ਆ ਤੇ ਬਾਕੀ ਚਮਕ ਧਮਕ ਬਹੁਤ ਆ। ਤੇ ਵੀਰੇ ਰੇਟ ਜਮਾ ਨਾਰਮਲ ਹੋਊਗਾ।
ਹਾਂ, ਰੇਟ ਵੀਰੇ ਨਾਰਮਲ ਜੀ ਜਮਾ।
ਠੀਕ ਹੈ, ਸੋ ਜਿਹੜੇ ਵੀਰੇ ਕਹਿੰਦੇ ਪੰਜਾਬ ਵਾਲੀ ਜਰਸੀ ਲੈਣੀ ਆਪਾਂ ਬਰੀਡ ਤੇ ਕੰਮ ਕਰਨਾ, ਸੋ ਤੁਹਾਨੂੰ ਉਦਾਂ ਦੀ ਆਪਾਂ ਜਰਸੀ ਦਿਖਾਤੀ, ਬਿਲਕੁਲ ਪੱਕੇ ਰੰਗ ਦੇ ਵਿੱਚ ਆ, ਕੋਈ ਇਹ ਨਹੀਂ ਗੱਲ ਵੀ ਹਿਮਾਚਲ ਵਾਲੀ ਜਰਸੀ ਆ। ਤੇ ਲੇਵਾ ਦੇਖੋ ਇਹਦਾ ਕਿਆ ਬਾਤ ਆ, ਪੂਰਾ ਫਿਟਨੈਸ ਵਾਲਾ ਮੋਟਾ ਮੋਟਾ ਸੁਨੱਖਾ ਬਣਦੇ, ਬਿਊਟੀ ਇੰਨੀ ਜ਼ਿਆਦਾ ਹੈ।
ਇਦਾਂ ਦਾ ਨਗੀਨਾ ਇਹ ਮੰਨ ਕੇ ਚੱਲੋ ਵੀ ਕਦੇ ਮਹੀਨੇ ਡੇਢ ਮਹੀਨੇ 'ਚ ਕਦੇ ਇੱਕ ਮਿਲਦਾ ਵੀਡੀਓ ਕਵਰ ਕਰਨ ਨੂੰ ਆਪਾਂ ਨੂੰ। ਸੋ ਅੱਜ ਜਮਾ ਟੌਪ ਕਲਾਸ ਤੋਂ ਜਰਸੀ ਦਿਖਾਤੀ ਪੰਜਾਬ ਵਾਲੀ, ਪਹਿਲਾ ਸੂਆ ਸੂਰੀ ਆ। ਤੇ ਦੂਜੇ ਨੰਬਰ ਜਿਹੜੇ ਆਪਾਂ ਸੂਈ ਵੀ ਬੱਚੀ ਦੇਖੀ ਆ ਨੇ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਬਾਈ ਠੰਡੀ ਸੀਲ ਬਹੁਤ ਆ ਜੀ, ਭਲੂਣ ਬੱਛੀ ਸੂਈ ਹੈ ਜੀ ਇਹ ਵੀ ਜੀ।
ਠੀਕ ਹੈ, ਬੱਚਾ ਕੀ ਆ ਗਿਆ?
ਬੱਚਾ ਇਹਦੇ ਪਿੱਛੇ ਬੱਚਾ ਜੀ।
ਠੀਕ ਹੈ, ਬੱਚਾ ਕਿੰਨੇ ਦਿਨ ਹੋ ਗਏ ਸੂਈ ਨੂੰ?
ਆ ਇਹ ਪਰਸੋਂ ਸੂਈ ਆ ਬਾਈ ਜੀ।
ਜੇਰ ਜੁਰ ਜਮਾ ਓਕੇ ਆ,
ਜਮਾ ਡਾਨਾ ਜੇਰ ਜੂਰ ਜੀ। ਐ ਮੰਨ ਕੇ ਚੱਲੋ ਵੀ ਹੁਣ ਇਸ ਟਾਈਮ ਜੀ ਇਹਦੇ ਥੱਲੇ 14 ਤੋਂ 15 ਕਿਲੋ ਬੌਲੀ ਤਿਆਰ ਆ ਜੀ ਪਾਰਟ ਟਾਈਮ ਦਾ ਜੀ।
7 ਲੀਟਰ ਪਰ ਟਾਈਮ ਦਾ ਹਾਜ਼ਰ ਆ।
ਹਾਂ ਜੀ ਹਾਂ,
ਤੇ ਹੁਣ ਬੱਚਾ ਲੱਗਿਆ ਪਸਮਾ ਪਸਮੂ ਪੂਰਾ ਓਕੇ ਆ ਜਮਾ ਹਨਾ।
ਹਾਂ ਜੀ ਹਾਂ, ਧਾਰਾ ਮਾਰ ਕੇ ਦਿਖਾਵਾਂਗੇ ਬਾਈ ਜੀ, ਪਹਿਲਾਂ ਤੋਰ ਦੇ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਪੂਰਾ ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਤੇ ਕੋਈ ਭੂਰ ਸਰਲਾ ਨਹੀਂ। ਤੇ ਵੀਰੇ ਚਵਾਈ ਦੀ ਨਰਮ ਹੈ ਬਿਲਕੁਲ ਪੂਰੀ।
ਜਮਾ ਓਕੇ ਆ ਬਾਈ ਜੀ, ਨਰਮ ਹੈ, ਭੂਕ ਵਰਗੀ।
ਠੀਕ ਹੈ,
ਜਵਾਕ ਚੋਈ ਜਾਣ ਬਾਈ, ਨਿਆਣਾ ਪਾਓ ਨਾ ਪਾਓ ਕੋਈ ਦਿੱਕਤ ਹੀ ਨਹੀਂ ਜੀ।
ਠੀਕ ਹੈ,
ਚਾਹੇ ਬੰਦਾ ਚਾਹ ਦਾ ਕੱਪ ਪੀ ਕੇ ਦੁਬਾਰੇ ਆ ਕੇ ਥੱਲੇ ਬੈਠ ਜੇ ਜੀ, ਐਡੀ ਕੁੰਡੀ ਜਮਾ ਨੈਟ ਚਵਾਈ ਦਾ ਜੀ ਦੇਖੋ।
ਠੀਕ ਹੈ। 14 ਕਿਲੋ ਦੁੱਧ ਦਾ ਨੈਟ ਹੁਣ ਚੋਣ ਵਾਲਾ ਹਾਜ਼ਰ। ਠੀਕ ਹੈ, ਤੇ ਰੇਟ ਬਾਜ਼ਾਰ ਇਹਦਾ?
ਹਾਂਜੀ ਹਾਂ, ਰੇਟ ਬਾਜ਼ਾਰ ਬਾਈ ਜੀ ਦਾ ਫੋਨ ਤੇ ਕਰਾਂਗੇ ਜੀ।
ਠੀਕ ਹੈ, ਦੁੱਧ ਹਾਈਐਸਟ ਕਿੰਨਾ ਕੁ ਪਾ ਦੂਗੀ ਇਹ?
ਹਾਈਐਸਟ ਬਾਈ ਜੀ ਜੇ ਬੰਦਾ ਚੰਗਾ, ਜਿਵੇਂ ਹੁਣ ਸਮਾਂ ਜੀ ਦਾ ਸਿਆਲ ਦਾ ਜੀ, 17-18 ਕਿਲੋ ਦੁੱਧ ਬੰਦਾ ਲਈ ਜਾਊਗਾ ਜੀ ਆਰਾਮਦਾਰੀ ਨਾਲ ਜੀ।
ਤੋਰੀ ਬਾਹਰ ਨੂੰ। ਸੋ ਵੀਰੇ 17 18 ਕਿਲੋ ਦੁੱਧ ਜਮਾ ਮਰਦੀ ਨਹੀਂ।
ਤੋਰ
ਤੇ ਬਾਕੀ ਕੱਦ ਵੱਡ ਜਿੰਦ ਜਾਨ ਦੇ ਵਿੱਚ ਹੈ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਇਹਦੀ ਪੂਰੀ ਸੋਹਣੀ ਸਾਫ ਸੁਥਰੀ ਬੋਦੀ ਵਾਲੀ ਬਹਿੜ ਆ, ਸੂਈ ਸਵਾਈ ਆ। ਇੱਧਰ ਲੈ ਚੱਲ।
ਉਹ ਧੁੱਪ ਨੂੰ ਲੈ ਗਏ।
ਤੇ ਜੇਰ ਜੂਰ ਜਮਾ ਓਕੇ ਆ ਹਨਾ।
ਜਮਾ ਓਕੇ ਆ ਬਾਈ ਜੇਰ ਜੂਰ ਦੀ ਜੀ।
ਸੋ ਲੇਵਾ ਦੇਖ ਸਕਦੇ ਹੋ, ਪੂਰਾ ਫਿੱਟ ਫਾਟ ਕੰਪੈਕਟ ਹਵਾਨਾ। ਦੂਜਾ ਤੀਜਾ ਦਿਨ ਹੋਗਾ ਸੂਈ ਨੂੰ, 14 ਕਿਲੋ ਦੁੱਧ ਨੈਟ ਜਮਾ ਚੋਣ ਵਾਲਾ ਇਹਦੇ ਥੱਲੇ ਹਾਜ਼ਰ ਆ ਜਮਾ। ਤੇ ਦੋ ਟਾਈਮ ਚਵਾ ਦਾਂਗੇ ਜਮਾ।
ਹਾਂਜੀ ਹਾਂ,
ਸੋ ਵੀਰੋ ਦੋ ਟਾਈਮ ਚੋ ਕੇ ਲਿਜਾ ਸਕਦੇ ਹੋ। ਪਸਮਾ ਪਸਮੂ ਦੇਖੋ ਬੱਚੀ ਦਾ ਸੋਹਣਾ ਸਾਫ ਸੁਥਰਾ, ਬਾਕੀ ਪ੍ਰਿੰਟ ਪ੍ਰਿੰਟ ਬੜੇ ਚੰਗੇ ਹੈਗੇ। ਸੋ ਵੀਰੋ ਫੇਸ ਬਿਊਟੀ ਵਗੈਰਾ ਇੱਕ ਵਾਰ ਫੇਰ ਦੇਖ ਸਕਦੇ ਹੋ, ਪੂਰੀ ਸਾਫ ਸੁਥਰੀ ਤੇ ਜਿੰਦ ਜਾਨ ਸੋਹਣੀ ਮੂੰਹ ਮੱਥੇ ਲੱਗਦੀ। ਬਾਕੀ ਥਣ ਲੇਵੇ ਦੀ ਬੜੀ ਸਾਫ ਸੁਥਰੀ ਹੈ। ਸੋ ਦੂਜਾ ਸੂਆ ਸੂਈ ਸਵਾਈ ਹੈ ਹਨਾ, ਕਪਲਾਉਣਾ ਪਹਿਲਾ ਸੂਆ ਸੂਈ ਸਵਾਈ।
ਹਾਂ ਨਾ ਪਹਿਲਾ ਸੂਆ,
ਤੇ ਅੱਗੇ ਆਪਾਂ ਤੀਜੇ ਨੰਬਰ ਜਿਹੜੀ ਬੱਚੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਬਾਈ ਜੀ।
ਠੀਕ ਹੈ,
ਸੀਲ ਠੰਡੀ ਹੈ ਜੀ ਤੇ ਪੂਰੀ ਵਧੀਆ ਜੀ।
ਇਹ ਕਦੋਂ ਸੂਈ ਹੈ?
ਇਹ ਕੱਲ ਹੱਥਾਂ ਦੀ ਸੂਈ ਹੈ ਬਾਈ ਜੀ।
ਠੀਕ ਹੈ, ਰਾਤ ਦੀ ਸੂਈ ਵੀ ਹੈ ਹਨਾ।
ਹਾਂਜੀ ਹਾਂ, ਬੌਲੇ ਚੋਂ ਖਾਲੀ ਹੈ ਜੀ ਜਮਾ।
ਠੀਕ ਹੈ, ਨਾੜੂਆ ਬੱਚੇ ਨਾਲ ਆ ਜਾਵਾਂ।
ਹਾਂਜੀ ਹਾਂ, ਜਮਾ ਨਾਲ ਆ ਜੀ, ਜਮਾ ਓਕੇ ਆ ਬਾਈ ਜੀ, ਗਾਰੰਟੀ ਹੋਊਗੀ ਜੀ ਆਪਣੀ ਜੇਰ ਜੂਰ ਦੀ ਬਾਈ ਜਮਾ।
ਤੇ ਜੇਰ ਜੂਰ ਜਮਾ ਓਕੇ ਆ। ਕਿੰਨਾ ਕੁ ਦੁੱਧ ਸਟਾਰਟਿੰਗ ਜਾਂ ਹੁਣ ਥੱਲੇ ਦੇ?
ਸਟਾਰਟਿੰਗ ਬਾਈ ਜੀ ਹੁਣ ਹੋਊਗਾ ਜੀ 12-13 ਕਿਲੋ ਬੌਲਾ ਹੋਊਗਾ ਜੀ ਹੁਣ ਇਸ ਟਾਈਮ ਦੇ ਥੱਲੇ ਜਮਾ ਤਿਆਰ ਜੀ।
ਠੀਕ ਹੈ, ਅੰਦਾਜ਼ਾ ਹਾਈਐਸਟ ਕਿੰਨਾ ਕੁ ਪਾ ਦੂਗੀ ਇਹ?
ਹਾਂਜੀ ਹਾਂ, ਹਾਈਐਸਟ ਪਾ ਦੂ ਬਾਈ ਜੀ 18 ਤੋਂ 20 ਕਿਲੋ ਦੁੱਧ ਜੀ।
ਠੀਕ ਹੈ, 18 ਕਿਲੋ ਦੁੱਧ ਪਾਉਣ ਦਾ ਦਮ ਰੱਖਦੀ ਆ।
ਹਾਂਜੀ ਹਾਂਜੀ ਹਾਂਜੀ, ਰਾਮ
ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤਾਂ, ਮੋਟਾ ਮੋਟਾ ਚੋਣਾ ਸਾਫ ਸੁਥਰਾ।
ਬੌਲਾ ਹੀ ਆ ਬਾਈ ਯਾਰ ਜਮਾ ਇਹ।
ਠੀਕ ਹੈ, ਦੁੱਧ ਹਲੇ ਬਣਿਆ ਨਹੀਂ ਹਨਾ।
ਰਾਤ ਦੀ ਸੂਈ ਆ ਨਾ, ਦੁੱਧ ਨਹੀਂ ਬਣਿਆ ਜੀ ਹਲੇ।
ਠੀਕ ਹੈ, ਤੇ ਚਵਾਈ ਦੀ ਜਮਾ ਇੱਕ ਨੰਬਰ।
ਹਾਂਜੀ ਹਾਂ, ਇਹਦਾ ਬਾਈ ਅਗਲਾ ਕਹਿੰਦਾ ਨਿਆਣਾ ਲਾਉਂਦੇ ਨਹੀਂ, ਐ ਨਹੀਂ ਕਰਦੇ, ਨਿਆਣਾ ਲਾਓ ਨਾ ਲਾਓ ਜੀ, ਜਮਾ ਐ ਬਰਫ਼ ਵਰਗੀਆਂ ਠੰਡੀਆਂ ਮਿਲਣਗੀਆਂ ਜਿਹੜੀਆਂ ਆਪਣੇ ਕੋਲੋਂ ਗਾਵਾਂ ਮਿਲਣਗੀਆਂ ਜੀ।
ਠੀਕ ਹੈ, ਠੀਕ ਹੈ, ਅੰਦਾਜ਼ਾ ਹਾਈਐਸਟ ਦੁੱਧ ਪਾ ਦੂ 18।
ਹਾਂਜੀ ਹਾਂ, ਜਵਾਕ 18 ਤੋਂ 20 ਕਿਲੋ ਦੁੱਧ ਬਾਈ ਆਰਾਮਦਾਰੀ ਨਾਲ ਹੀ ਪਾ ਦੂ ਜੀ। ਆਹ ਦੇਖੋ ਜਮਾ ਪੀਲਾ ਬੌਲਾ ਜੀ, ਰਾਤ ਦੀ ਸੂਈ ਆ।
ਠੀਕ ਹੈ, ਠੀਕ ਹੈ। ਸੋ ਪਸਮਾ ਵਗੈਰਾ ਦੇਖੋ ਸੋਹਣਾ
ਹਾਂਜੀ ਹਾਂ, ਹਾਂਜੀ ਹਾਂ,
ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਤੇ ਧਾਰਾ ਵਗੈਰਾ ਆਪਾਂ ਇਹਦੇ ਮਾਰ ਕੇ ਦਿਖਾਤੀ ਤੇ ਜੇਰ ਜੂਰ ਜਮਾ ਡਨ ਹੈ ਜੀ ਓਕੇ।
ਜਮਾ ਓਕੇ ਆ ਬਾਈ ਜੀ ਜੇਰ ਜੂਰ ਜੀ ਇਹਦੀ।
ਠੀਕ ਹੈ, ਸੋ ਜੇਰ ਵਗੈਰਾ ਦਾ ਕੰਮ ਟੋਟਲੀ ਡਨ ਹੈ ਜਮਾ। ਸੂਈ ਸਵਾਈ ਧਾਰਾ ਮਾਰ ਕੇ ਲਿਜਾ ਸਕਦੇ ਹੋ। 11 12 ਲੀਟਰ ਦੁੱਧ ਇਸ ਵਕਤ ਇਹ ਥੱਲੇ ਸਟਾਰਟਿੰਗ ਹੈਗੀ ਆ।
ਕੋਈ ਨਾ ਕੋਈ ਨਾ, ਬੱਚੇ ਤੇ ਲੈ ਜਾ।
ਬੱਚਾ ਵਿਸੇ ਮੇਲ ਕਾਫ ਆ, ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ। ਤੇ ਨੰਬਰ ਬੋਲ ਦਿਓ ਵੀਰ ਦੁਬਾਰੇ ਆਪਣਾ।
ਨੰਬਰ ਬਾਈ 9948 ਜੀ 10197 ਜੀ, 98787 ਜੀ 32010 ਜੀ।
ਪਿੰਡ ਧੌਲਾ।